ਦੀਏ ਤੁਸੀਂ ਅੱਜ ਪ੍ਰੈਸ ਕਾਨਫਰੰਸ ਤੋਂ ਸੱਦੀ ਗਈ ਹੈ ਇਸ ਸਬੰਧ ਵਿੱਚ ਇਹ ਕੱਲ ਸਾਡੇ ਪੀਸੀਆਰ ਨੂੰ ਮੁਖਵਰੀ ਹੋਈ ਸੀ ਜਿਸ ਤੇ ਕਾਰਵਾਈ ਕਰਦੇ ਹੋਏ ਐਸ ਐਚਓ ਥਾਣਾ ਬਾਗਾ ਪੁਰਾਣਾ ਦੀ ਟੀਮ ਜਿਸ ਚ ਐਸਏ ਲਖਵੀਰ ਸਿੰਘ ਸੀਗੇ ਤੇ ਫੂਡ ਸੇਫਟੀ ਅਫਸਰ ਲਵਦੀਪ ਸਿੰਘ ਮੋਗਾ ਉਹ ਜੁਆਇੰਟ ਆਪਰੇਸ਼ਨ ਇਹ ਕੀਤਾ ਗਿਆ ਜਿਸ ਚ ਇੱਕ ਦੇਸੀ ਜਾਲੀ ਦੇਸੀ ਕਿਉ ਬਣਾਉਣ ਵਾਲਾ ਤੁਸੀਂ ਕਹਿ ਸਕਦੇ ਹੋ ਛੋਟਾ ਕਾਰਖਾਨਾ ਫੜਿਆ ਗਿਆ ਇਹਦੇ ਚ ਚਾਰ ਬੰਦਿਆਂ ਦੀ ਅਰੈਸਟ ਕੱਲ ਪਾ ਦਿੱਤੀ ਗਈ ਸੀ ਜਿਹੜੇ ਕਿ ਯੂਪੀ ਦੇ ਰਹਿਣ ਵਾਲੇ ਨੇ ਜਿਸ ਚ ਵਕੀਲ ਮਲਿਕ ਹੈਗਾ ਉਹਦਾ ਭਰਾ ਅਨੀਸ ਹੈਗਾ ਇਹ ਦੋਨੇ ਇਬਰਾਹਿਮ ਦੇ ਲੜਕੇ ਨੇ ਤੇ ਖਤੌਲੀ ਤਹਿਸੀਲ ਤੇ ਜ਼ਿਲ੍ਹਾ ਮੁਜ਼ਫਰਨਗਰ ਯੂਪੀ ਦੇ ਰਹਿਣ ਵਾਲੇ ਨੇ ਇੱਕ ਇਹਨਾਂ ਦੇ ਚਾਚੇ ਦਾ ਲੜਕਾ ਹੈਗਾ ਮੁਹੰਮਦ ਬਿਲਾਲ ਜਿਹੜਾ ਕਿ ਜਿਹੜਾ ਉਹ ਵੀ ਹੀ ਖਤੌਲੀ ਦਾ ਹੀ ਰਹਿਣ ਵਾਲਾ ਹੈ ਤੇ ਇੱਕ ਹੈਗਾ ਜਿਹੜਾ ਵਕੀਲ ਦਾ ਸਾਲਾ ਹੈਗਾ ਉਹ ਮਿਰਰ ਸਾਈਡ ਦਾ ਕਰੀਮਨਗਰ ਮਿਰਰ ਦਾ ਰਹਿਣਾ ਮੁਹੰਮਦ ਬਿਲਾਲ ਜਿਹੜਾ ਹੈਗਾ ਇਹਨਾਂ ਨੇ ਚਾਰਾਂ ਨੇ ਇਹਨਾਂ ਦਾ ਕੰਮ ਸੀਗਾ ਜੀ ਇਹ ਚਾਦਰਾਂ ਵੇਚਦੇ ਸੀਗੇ ਮਿਰਰ ਤੋਂ ਮੰਗਵਾ ਕੇ ਇੱਥੇ ਇਹਨਾਂ ਨੇ ਟਿਕਾਣਾ ਬਣਾ ਲਿਆ ਸੀ ਇੱਥੋਂ ਇਹ ਪਿੰਡਾਂ ਚ ਤੁਰ ਫਿਰ ਕੇ ਚਾਦਰਾਂ ਵੇਚਦੇ ਸੀਗੇ ਇਹਨਾਂ ਨੇ ਜਿਹੜਾ ਬਿਲਾ ਵਕੀਲ ਮਲਿਕ ਹੈਗਾ ਇਸ ਨੇ YouTube ਤੋਂ ਇਹ ਜਾਣਕਾਰੀ ਹਾਸਲ ਕੀਤੀ ਵੀ ਦੇਸੀ ਕਿਉਂ ਕਿਵੇਂ ਬਣ ਸਕਦਾ ਹੈ ਇਹ ਇਹਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ ਤੁਸੀਂ ਮੰਨ ਕੇ ਚੱਲੋ ਵੀ ਇਹ 5-6 ਮਹੀਨੇ ਦੇ ਇੱਥੇ ਰਹਿ ਰਹੇ ਆ ਪਰ 3 ਕੁ ਮਹੀਨੇ ਪਹਿਲਾਂ ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਇਹਨਾਂ ਨੇ ਸਕੀਮ ਇਹ ਬਣਾਈ ਵੀ ਆਪਾਂ ਨਾਰਮਲੀ ਇਹ ਚਾਦਰ ਜਿਹੜੀ ਇੱਕ ਡਬਲ ਬੈੱਡ ਦੀ ਚਾਦਰ ਹੈ ਉਹ 500 ਰੁਪਏ ਦੀ ਵੇਚਦੇ ਸੀਗੇ ਇਹਨਾਂ ਨੇ ਇਹ ਸਕੀਮ ਬਣਾਈ ਵੀ ਆਪਾਂ 1200 ਦੀ ਚਾਦਰ ਵੇਚ ਦਿੰਨੇ ਆ ਤੇ ਨਾਲ ਇੱਕ ਘਿਓ ਦਾ ਡੱਬਾ ਫ੍ਰੀ ਵੇਚ ਦਿੰਨੇ ਆ ਉਸ ਕੀਮਤੇ ਇਹਨਾਂ ਨੇ ਰਿਟੇਲ 'ਚ ਕਿਤੇ ਵੀ ਕੋਈ ਸਾਡੇ ਨੋਟਿਚ ਨਹੀਂ ਆਇਆ ਤਫ਼ਤੀਸ਼ ਅਜੇ ਖੁੱਲੀ ਆ ਕੋਈ ਐਡੀ ਗੱਲ ਨਹੀਂ ਅਸੀਂ ਵੇਰੀਫਾਈ ਕਰਾਂਗੇ ਉਹ ਸਾਰੇ ਐਂਗਲ ਤੋਂ ਵੀ ਇਹ ਰਿਟੇਲ 'ਚ ਵੀ ਵੇਚਦੇ ਸੀ ਜਾਂ ਨਹੀਂ ਪਰ ਇਹਨਾਂ ਨੇ ਜੋ ਦੱਸਿਆ ਵੀ ਇਹਨਾਂ ਦੀਆਂ ਚਾਦਰਾਂ ਦੀ ਸੇਲ ਵਧ ਗਈ ਸੀ ਉਸ ਕਰਕੇ ਜਿਹੜੀਆਂ ਕਿ ਚਾਦਰਾਂ ਨਾਰਮਲੀ 5-6 ਦਿਹਾੜੀ ਦੀਆਂ ਵਿਕਦੀਆਂ ਸੀ ਉਹ ਦਿਹਾੜੀ ਦੀਆਂ 20-20 30-30 ਵਿਕਣ ਲੱਗੀਆਂ ਸੀ ਕਿਉਂਕਿ ਕਿ ਉਹਦੇ ਲਾਲਚ ਬੰਦੇ ਨੂੰ ਲੱਗਦਾ ਦੇਸੀ ਕਿ ਉਹਦਾ ਡੱਬਾ 600 ਦਾ ਮਿਨੀਮਮ ਹੈਗਾ ਜਿੱਤੇ ਪ੍ਰਾਈਸ ਲਿਖੀ ਹੋਈ ਹੈ ਇਹ ਜਿਹੜਾ ਰੌ ਮਟੀਰੀਅਲ ਹੈਗਾ ਇਹ ਦਿੱਲੀ ਸਦਰ ਬਾਜ਼ਾਰ ਤੋਂ ਲੈਂਦੇ ਸੀ ਉੱਥੇ ਦੋ ਤਰ੍ਹਾਂ ਦੇ ਇੱਕ ਸਸਤੀ ਦਾ ਬ੍ਰਾਂਡ ਦਾ ਇਹਨਾਂ ਨੇ ਡੱਬਾ ਉੱਥੋਂ ਲਿਆ ਮੰਗਾਇਆ ਸ਼ੁਰੂ ਕੀਤਾ ਇੱਕ ਜਿਹੜਾ ਸੀਗਾ ਇਹ ਰੁਦਰਾ ਨਾਂ ਦਾ ਸੀਗਾ ਤਾਂ ਉਹਨਾਂ ਦੀ ਤਕਰੀਬਨ ਕੀਮਤ 600 610 ਰੁਪਏ ਲਿਖੀ ਹੁੰਦੀ ਸੀਗੀ ਤੇ ਕਿਲੋ ਦੀ ਪੈਕਿੰਗ ਇਹ ਕਰਦੇ ਸੀਗੇ ਮੇਨ ਇਹਨਾਂ ਨੇ ਚਾਦਰਾਂ ਦੇ ਨਾਲ ਵੇਚਿਆ ਉਸ ਤੋਂ ਬਾਅਦ ਹੁਣ ਤਫਤੀਸ਼ ਚ ਇਹਨਾਂ ਤੋਂ ਜਦੋਂ ਪੁੱਛਿਆ ਵੀ ਇਹ ਦਾਲ ਦਾ ਕਿਉਂ ਕਿਤੋਂ ਲੈਂਦੇ ਸੀ ਤਾਂ ਉਹ ਇਹਨਾਂ ਨੇ ਦੱਸਿਆ ਜਿਹੜਾ ਉਹਨਾਂ ਦਾ ਮਕਾਨ ਮਾਲਿਕ ਹੈਗਾ ਲਖਵੀਰ ਚੰਦ ਪੁੱਤਰ ਵਕੀਲ ਚੰਦ ਉਹ ਤੋਂ ਸਾਰਾ ਇਹ ਦੇਸੀ ਕਿਉਂ ਲੈਂਦੇ ਸੀਗੇ ਅਸੀਂ ਇਸ ਗੱਲ ਤੇ ਵਿਚਾਰ ਕੀਤਾ ਵੀ ਇਹਦਾ ਰੋਲ ਹੈ ਡਾਇਰੈਕਟ ਕਿ ਨਹੀਂ ਪਰ ਜਦੋਂ ਅਸੀਂ ਵੈਰੀਫਾਈ ਕੀਤਾ ਪਹਿਲੀ ਗੱਲ ਤਾਂ ਇਹ ਚਾਰ ਬੰਦੇ ਯੂਪੀ ਦੇ ਆ ਕੇ ਇੱਥੇ ਰਹਿ ਰਹੇ ਨੇ ਇਹਨੇ ਕੋਈ ਵੈਰੀਫਿਕੇਸ਼ਨ ਨਹੀਂ ਕਰਾਈ ਅਸੀਂ ਉਹ ਗੱਲ ਦਾ ਵੀ ਕਨਸਿਡਰ ਕੀਤਾ ਦੂਸਰੀ ਗੱਲ ਜੇ ਇੱਕ ਚਾਦਰਾਂ ਵੇਚਣ ਵਾਲੇ ਤੁਹਾਡੇ ਤੋਂ ਕਿਓ ਲੈ ਰਹੇ ਆ ਤੁਹਾਨੂੰ ਕਿਵੇਂ ਹੋ ਸਕਦਾ ਵੀ ਨਾ ਪਤਾ ਹੋਵੇ ਵੀ ਇਹ ਗਲਤ ਵਰਤੋਂ ਕੁਝ ਨਾ ਕੁਝ ਹੋ ਰਹੀ ਹੈ ਇਸ ਕਰਕੇ ਅਸੀਂ ਇਹਨੂੰ ਨਾਮਜਬਤ ਕਰਤਾ ਹੈਗਾ ਇਹਦੀ ਵੀ ਗ੍ਰਿਫਤਾਰੀ ਅਸੀਂ ਪਾ ਰਹੇ ਹਾਂ ਇਹ ਗੱਲ ਹੈਗੀ ਹੈ ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਗੱਲ ਮਤਲਬ ਪਹਿਲਾਂ ਆਪਣੀ ਗੱਲ ਹੋਈ ਸੀ ਉਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਵੀ ਰਿਟੇਲ 'ਚ ਵੇਚਦੇ ਸੀ ਇਹ ਨਹੀਂ ਜੋ ਹੁਣ ਤੱਕ ਤਫ਼तीश ਹੈ ਉਸੇ ਹੀ ਹੈ ਵੀ ਇਹ ਚਾਦਰਾਂ ਦੀ ਸੇਲ ਵਧਾਉਣ ਵਾਸਤੇ ਇਹਨੂੰ ਯੂਜ਼ ਕਰਦੇ ਸੀ ਸਰ ਕਿੰਨੇ ਲੰਮੇ ਤੋਂ ਜਿਹੜਾ ਇਹ ਮਕਾਨ ਦੇ ਵਿੱਚ ਰਹਿ ਰਿਹਾ ਸੀ ਇਹ ਰਹਿ ਤਕਰੀਬਨ 5 5.5 ਮਹੀਨੇ ਤੋਂ ਰਹੇ ਨੇ ਤੇ 5000 ਰੁਪਏ ਕਿਰਾਇਆ ਸੀਗਾ ਪਰ ਇਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਸੀ ਜਿਹੜੀ ਟੇਨੈਂਟ ਵੈਰੀਫਿਕੇਸ਼ਨ ਹੋਣੀ ਚਾਹੀਦੀ ਉਹ ਨਹੀਂ ਹੋਈ ਸੀ ਤੇ ਦੂਸਰੀ ਗੱਲ ਜਿਹੜਾ ਕੰਮ ਸ਼ੁਰੂ ਕੀਤਾ ਇਹਨਾਂ ਨੇ YouTube ਤੋਂ ਦੇਖ ਕੇ ਤਿੰਨ ਕੁ ਮਹੀਨੇ ਤੋਂ ਇਹ ਕੰਮ ਚੱਲ ਰਿਹਾ ਹੈ ਕਿਹੜੀਆਂ ਕਿਹੜੀਆਂ ਧਰਾਮਾ ਤਹਿਤ ਜੀ ਇਹ ਜਿਹੜੀ ਪਹਿਲਾਂ 420 ਹੁੰਦੀ ਸੀ ਉਹ 318 ਪੀਐਨਐਸ ਹੈਗੀ ਹੈ 274 ਤੇ 123 ਬੀਐਨਐਸ ਤਹਿਤ ਪਰਚਾ ਦਰਜ ਜੋ ਸਿੰਘ ਤੇ ਕਿਹੜੀ ਧਾਰਾ ਨਾਲ ਪਰਚਾ ਦਰਜ ਇਹ ਸੇਮ ਹੀ ਧਾਰਾ ਨਹੀਂ 420 ਉਹ ਤਾਂ ਮਤਲਬ ਜੁਆਇੰਟ ਹੀ ਹੋ ਗਿਆ ਜਿਹੜਾ ਹੈਗਾ ਅੱਜ ਜਿਹੜੀ ਪੁਲਿਸ ਗਈ ਸੀ ਲਖਨਊ ਸਿਕਦੇ ਘਰ ਕੀ ਉਹ ਉੱਥੇ ਹੈ ਨਹੀਂ ਸੀਗੇ ਨਹੀਂ ਅਸੀਂ ਉਹ ਕਰ ਲਏ ਹੈਗੇ ਅਸੀਂ ਉਹਦੀ ਗ੍ਰਿਫਤਾਰੀ ਪਾਵਾਂਗੇ ਜੀ ਸਰ ਜਿਹੜੇ ਜਿੰਨਾ ਤੱਕ ਪੱਤਵਾ ਦਰਜ ਹੋਏ ਉਹਨਾਂ ਦੀ ਕੋਈ ਬੈਕਗ੍ਰਾਉਂਡ ਕਿ ਤੁਹਾਨੂੰ ਬੈਕਗ੍ਰਾਉਂਡ ਨੂੰ ਵੈਰੀਫਾਈ ਕਰਾਂਗੇ ਹਜੇ ਵੈਰੀਫਾਈ ਕੀਤੀ ਨਹੀਂ ਹੈ ਪਰ ਜੋ ਦੱਸ ਰਹੇ ਨੇ ਵੀ ਉਹਨਾਂ ਦੇ ਕੋਈ ਪਰਚਾ ਦਰਜ ਨਹੀਂ ਹੈ ਜੋ ਉਹਨਾਂ ਦੇ ਦੱਸਣ ਮੁਤਾਬਕ ਹੈ ਪਰ ਰਿਮਾਂਡ ਰਿਮਾਂਡ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹੈ ਇਹ ਕੱਲ ਤੱਕ ਸਾਡੇ ਕੋਲ ਰਿਮਾਂਡ ਤੇ ਹੈਗੇ ਨੇ ਤੇ ਦੂਸਰੇ ਵੀ ਅੱਜ ਰਸਪਾ ਕੇ ਕੱਲ ਰਿਮਾਂਡ ਲਿਆ ਜਾਏ ਸਰ ਜੋ ਲਖਵੀਰ ਸਿੰਘ ਤੋਂ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਕੋਈ ਸਾਹਮਣੇ ਆਇਆ ਤੁਹਾਡੇ ਕੋਲ ਲਖਵੀਰ ਸਿੰਘ ਦੀ ਪੁਛ ਵਿੱਚ ਤੋਂ ਇਹੀ ਹੈ ਉਹ ਐਡਮਿਟ ਕਰਦਾ ਵੀ ਕਿਉਂ ਮੈਥੋਂ ਲੈਂਦੇ ਸੀ ਡਾਲੜਾ ਕਿਉਂ ਮਤਲਬ ਜੋ ਰੇਟ ਤੇ ਆਉਂਦਾ ਸੀ ਮੈਂ ਉਸੇ ਰੇਟ ਤੇ ਇਹਨਾਂ ਨੂੰ ਦਿੰਦਾ ਸੀਗਾ ਸਰ ਇੱਥੇ ਜਿਸ ਤਰ੍ਹਾਂ ਵਾਸੀ ਆ ਕੇ ਰਹਿ ਰਹੇ ਨੇ ਕਿਸੇ ਦੀ ਆਈਡੈਂਟੀਫਿਕੇਸ਼ਨ ਨਹੀਂ ਹੁੰਦੀ ਕਿ ਨਾਇਕ ਪੁਲਿਸ ਕਾਲੇਜੀ ਦੀ ਇਨਫਰਮੇਸ਼ਨ ਹੁੰਦੀ ਹੈਗੀ ਉਹਦੇ ਬਾਰੇ ਕੁਝ ਕੀ ਕਰਨਾ ਚਾਹੀਦਾ ਮੈਂ ਸਾਰੇ ਜਿੰਨੇ ਵੀ ਮਕਾਨ ਇਹ ਜਿਹਿਆਂ ਨੂੰ ਦਿੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਸਾਡਾ ਸਹੂਇਦਾ ਕੇਂਦਰ ਇੱਥੇ ਹੈਗਾ ਉਹ ਆ ਕੇ ਉਹਨਾਂ ਦੇ ਆਧਾਰ ਕਾਰਡ ਲੈ ਕੇ ਜਿਹੜੇ ਵੀ ਟੇਨੈਂਟ ਰੱਖਣਾ ਹੈ ਉਹਦਾ ਆਧਾਰ ਕਾਰਡ ਲੈ ਆ ਕੇ ਸਾਨੂੰ ਦੇਣ ਅਸੀਂ ਉਹਦੇ ਕੰਸਰਨ ਥਾ ਵੀ ਬੰਦਾ ਠੀਕ ਹੈ ਤਾਂ ਹੀ ਉਹ ਜੇ ਕਿਰਾਏਦਾਰ ਨੂੰ ਰੱਖਣ ਅਦਰਵਾਈਜ਼ ਜੇ ਰੱਖਣਗੇ ਤਾਂ ਇਹ ਜੀਆਂ ਪ੍ਰੋਬਲਮਸ ਆਉਣਗੀਆਂ ਲੋਕਾਂ ਦੀ ਜਿਹੜੇ ਇਨਸਾਨੀ ਜਿਹੜਾ ਲੋਕਾਂ ਦੇ ਨਾਲ ਸਿਹਤ ਦੇ ਖੇਲਵਾੜ ਕਰਨ ਵਾਲੇ ਲੋਕਾਂ ਨੂੰ ਪਨਾਹ ਦਿੰਦੇ ਆ ਤੇ ਨਾਲ ਉਹਨਾਂ ਦੇ ਜੀ ਜਿਹੜਾ ਇਹ ਮਾਰੂਪ ਚੀਜ਼ਾਂ ਬਰਾਊਂਚ ਇਨਵੋਲਪ ਹੈਗੇ ਆ ਕਿਹਸੇ ਤਰੀਕੇ ਦੀ ਉਹਨਾਂ ਦੇ ਖਿਲਾਫ ਕਾਰਵਾਈ ਉਹ ਸੈਕਸ਼ਨ ਕਵਰਡ ਹੈਗੇ ਜੀ ਉਸ ਦੇ ਦੋਨੇ ਵੀ ਇੱਕ ਤਾਂ ਮਤਲਬ ਜਾਲੀ ਚੀਜ਼ ਬਣਾ ਕੇ ਦੇਣਾ ਇੱਕ ਸਿਹਤ ਨਾਲ ਖੇਲਵਾੜ ਕਰਨਾ ਉਹ ਦੋਨੇ ਸੈਕਸ਼ਨ ਜਿਹੜਾ 274 ਸੈਕਸ਼ਨ ਹੈ ਇਹ ਹੈਗੇ ਮਤਲਬ ਕਿ ਜਾਲੀ ਚੀਜ਼ ਬਣਾਉਣਾ ਤੇ 123 ਜਿਹੜਾ ਸੈਕਸ਼ਨ ਹੈਗਾ ਉਹ ਹੈਗਾ ਲੋਕਾਂ ਦੀ ਸਿਹਤ ਨਾਲ ਖੇਲਵਾੜ ਕਰਨ ਵਾਲਾ ਸੈਕਸ਼ਨ ਹੈ